ਮੇਰਾ ਨਾਮ ਬ੍ਰਿਜ ਭੂਸ਼ਣ ਮਲਹੋਤਰਾ ਜੀ, ਗੁੱਲੂ ਮਲਹੋਤਰਾ ਦੇ ਨਾਂ ਤੋਂ ਮੈਨੂੰ ਦੁਨੀਆ ਜਾਣਦੀ ਹੈ। ਜਿਸ ਤਰ੍ਹਾਂ ਕਿ ਅਸੀਂ ਸਾਰੇ ਲੋਕ ਉਮੀਦ ਕਰਦੇ ਸੀ ਕਿ ਮੋਦੀ ਸਾਹਿਬ ਇੱਕ ਬੜੇ ਹੀ ਫੈਸਲਾ ਕੁਨ ਲੀਡਰ ਨੇ, ਮੁਲਕ ਦੀ ਇੱਕ ਸੌ ਚਾਲੀ ਕਰੋੜ ਦੀ ਜਨਤਾ ਦਾ ਉਹਨਾਂ ਦਾ ਬਹੁਤ ਵਿਸ਼ਵਾਸ ਸੀ ਕਿ ਮੋਦੀ ਸਾਹਿਬ ਜੋ ਵੀ ਫੈਸਲਾ ਕਰਨਗੇ, ਬੜਾ ਹੀ ਵਧੀਆ ਫੈਸਲਾ ਕਰਨਗੇ। ਲੇਕਿਨ ਜ਼ਿੰਮੇਵਾਰ ਨਾਗਰਿਕ ਹੋਣ ਦੇ ਨਾਤੇ ਮੈਨੂੰ ਕਮ ਸੇ ਕਮ ਬਹੁਤ ਨਿਰਾਸ਼ਾ ਹੋਈ ਆ ਕਿ ਮੋਦੀ ਸਾਹਿਬ ਨੇ ਜੋ ਫੈਸਲਾ ਕੀਤਾ ਵਾ, ਇਹ ਟਰੰਪ ਸਾਹਿਬ ਦੇ ਦਬਾਅ ਦੇ ਨਾਲ ਕੀਤਾ, ਕਿਉਂਕਿ ਲੋਕ ਉਮੀ- ਅਸੀਂ ਸਾਰੇ ਲੋਕ ਪ੍ਰਪੇਅਰ ਸੀ, ਹਫਤਾ ਲੱਗਦਾ, ਦਸ ਦਿਨ ਲੱਗਦਾ, ਪੰਦਰਾਂ ਦਿਨ ਲੱਗ ਜਾ। ਜਿਸ ਤਰ੍ਹਾਂ ਇਹਨਾਂ ਨੇ ਕਿਹਾ ਸੀ ਪੀਓਕੇ ਜਾਂ ਬਲੂਚਿਸਤਾਨ ਅਸੀਂ ਵੱਖ-ਵੱਖ ਕਰ ਦੇਣੇ ਨੇ, ਪਾਕਿਸਤਾਨ ਦਾ ਮਲੀਆ ਮੇਟ ਕਰ ਦੇਣਾ ਵਾ। ਲੇਕਿਨ ਇੰਨੀ ਨਿਰਾਸ਼ਾ ਹੋਈ ਆ ਕਿ ਜਿਹਦਾ ਅਸੀਂ ਸ਼ਬਦਾਂ ਵਿੱਚ ਵਰਣਨ ਨਹੀਂ ਕਰ ਸਕਦੇ। ਇਹ ਸਾਰਾ ਦਬਾਅ ਟਰੰਪ ਸਾਹਿਬ ਦੀ ਕੋਸ਼ਿਸ਼ ਨਾਲ ਹੋਇਆ ਔਰ ਉਹਨਾਂ ਨੇ ਦਬਾਅ ਪਾਇਆ ਵਾ, ਔਰ ਮੋਦੀ ਸਾਹਿਬ ਨੇ ਟਰੰਪ ਸਾਹਿਬ ਦੀ ਦੋਸਤੀ ਭੁਗਤਾਨ ਦੇ ਲਈ ਦੇਸ਼ ਦੀ ਜਿਹੜੀ ਸਾਖ ਆ, ਉਹਨੂੰ ਬਹੁਤ ਗਿਰਾਇਆ ਵਾ। ਮੈਂ ਤੁਹਾਨੂੰ ਬੜੇ ਸਾਫ਼ ਤੇ ਸੁੱਚੇ ਲਫ਼ਜ਼ਾਂ 'ਚ ਕਹਿੰਦਾ ਕਿ ਪਾਕਿਸਤਾਨ ਬਾਜ ਨਹੀਂ ਆ ਸਕਦਾ। ਉਹ ਸੱਪ ਦੀ ਜਿਹੜੀ ਕੁੱਤੇ ਦੀ ਪੂਛ ਆ ਜਾਂ ਉਹ ਨਾਲੀ 'ਚ ਬਾਰਾਂ ਸਾਲ ਰੱਖ ਛੱਡੋ, ਉਹ ਸਿੱਧੀ ਨਹੀਂ ਹੋ ਸਕਦੀ। ਉਹ ਹਿਸਾਬ ਪਾਕਿਸਤਾਨ ਦਾ। ਕਿੰਨੇ ਯੁੱਧ ਹਿੰਦੁਸਤਾਨ ਨਾਲ ਹੋਏ ਨੇ ਔਰ ਉਹਨੇ ਕਿੰਨੀ ਵਾਰੀ ਸਾਡੇ ਨਾਲ ਦਗਾ ਕੀਤਾ। ਵਾਜਪਾਈ ਸਾਹਿਬ ਬੱਸ ਲੈ ਗਏ ਨੇ, ਉਹਦੇ ਬਾਅਦ ਕਾਰਗਲ ਯੁੱਧ ਕਰ ਦਿੱਤਾ। ਉਹਦੇ ਬਾਅਦ ਮੋਦੀ ਸਾਹਿਬ ਬਿਨਾਂ ਬੁਲਾਏ ਨਵਾਜ਼ ਸ਼ਰੀਫ ਦੇ ਬਰ- ਅਹ ਖਾਣ ਚਲ ਗਏ ਨੇ, ਨਾਸ਼ਤਾ ਕਰਨ ਚਲ ਗਏ ਨੇ, ਉਹਦੇ ਬਾਅਦ ਉਹਨਾਂ ਨੇ ਪਾਕਿਸਤਾਨ ਅਟੈਕ ਕਰ ਦਿੱਤਾ। ਇਹ ਸਾਰੀਆਂ ਗੱਲਾਂ ਸਾਡੀ ਸਰਕਾਰ ਨੂੰ ਸੋਚਣੀਆਂ ਵਿਚਾਰਨੀਆਂ ਚਾਹੀਦੀਆਂ ਵਾ। ਉਸ ਸੱਪ ਤੇ ਕੋਈ ਸਾਨੂੰ ਯਕੀਨ ਨਹੀਂ ਕਰਨਾ ਚਾਹੀਦਾ ਔਰ ਜੇ ਹਲੇ ਵੀ ਕੋਈ ਤਰੀਕਾ ਨਿਕਲਦਾ ਵਾ, ਉਹਦਾ ਮਲੀਆ ਮੇਟ ਕਰ ਦੇਣਾ ਚਾਹੀਦਾ। ਪਾਕਿਸਤਾਨ ਨੂੰ ਇਸ ਤਰ੍ਹਾਂ ਨੇਸਤੋ ਨਾਬੂਦ ਕਰ ਦੇਣਾ ਚਾਹੀਦਾ, ਕੋਈ ਉਹਦਾ ਨਿਸ਼ਾਨ ਨਹੀਂ ਰਹਿਣਾ ਚਾਹੀਦਾ। ਇਹ ਹਮੇਸ਼ਾ ਹਮੇਸ਼ਾ ਲਈ ਜੜ੍ਹ ਤੋਂ ਖਤਮ ਕਰ ਦੇਣਾ ਚਾਹੀਦਾ। ਇਹ ਕੈਂਸਰ ਦੀ ਲਾਸਟ ਸਟੇਜ ਹੈਗੀ ਆ। ਜੇ ਮੋਦੀ ਸਾਹਿਬ ਨੇ ਕੈਂਸਰ ਦੀ ਲਾਸਟ ਸਟੇਜ ਨੂੰ ਖਤਮ ਕਰ ਦਿੱਤਾ ਹੁੰਦਾ, ਬਿਮਾਰੀ ਕੱਟੀ ਜਾਣੀ ਸੀ, ਬਿਲਕੁਲ ਕੱਟੀ ਜਾਣੀ ਸੀ। ਔਰ ਸਾਡੇ ਲਈ ਜਿਹੜੀ ਹੁਣ ਤਿੰਨ ਸੌ ਸੱਤਰ ਦਫਾ ਲਗਾਈ ਆ, ਦੱਸੋ ਆਮ ਜਨਤਾ ਨੂੰ ਇਸ ਗੱਲ ਦਾ ਕੀ ਉਹਦਾ ਫਾਇਦਾ ਹੈਗਾ? ਮੈਂ ਤਿੰਨ ਸੌ ਸੱਤਰ ਲਗਾਈ ਆ, ਉੱਥੇ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਅੱਤਵਾਦ ਉਸ ਤਰ੍ਹਾਂ ਪਨਪਣ ਡਿਆ, ਉਸ ਤਰ੍ਹਾਂ ਚੱਲਣ ਡਿਆ ਵਾ। ਔਰ ਮੈਂ ਬਿਲਕੁਲ ਸੌ ਪਰਸੈਂਟ ਸ਼ੋਰ ਆ ਕਿ ਪਾਕਿਸਤਾਨ ਨੇ ਬਾਜ ਨਹੀਂ ਆਣਾ ਔਰ ਉਹਨੇ ਦੁਬਾਰਾ ਦੋ ਤਿੰਨ ਮਹੀਨੇ ਚੁੱਪ ਰਹਿ ਕੇ ਉਹਨੇ ਦੁਬਾਰਾ ਹਰਕਤ ਕਰਨੀ ਹੈ, ਕਿਉਂਕਿ ਟਰੰਪ ਸਾਹਿਬ ਜਿਹੜੇ ਨੇ ਉਹ ਡਿਪਲੋਮੈਟਿਕ ਬੰਦੇ ਨੇ, ਉਹਨਾਂ ਨੇ ਹਥਿਆਰ ਵੇਚਣੇ ਨੇ। ਉਹ ਪਾਕਿਸਤਾਨ ਉਹਨਾਂ ਹਥਿਆਰ ਵੇਚਣੇ ਨੇ, ਉਹਨਾਂ ਦੀ ਦੁਕਾਨਦਾਰੀ ਚੱਲਦੀ ਰਹਿਣੀ ਆ। ਤੇ ਮੋਦੀ ਸਾਹਿਬ ਨਾਲ ਉਹਨਾਂ ਨੇ ਜੁਰਮਾਨਾ ਉੱਪਰ ਉੱਪਰ ਭੁਗਤਾ ਕੇ ਸਾਡੇ ਮੁਲਕ ਦੀ ਸਾਖ ਗਿਰਾਈ ਹੈ।